ਤਰਨਾ ਦਲ, ਤਰਨਾ ਦਲ ਦਸ਼ਮੇਸ਼ ਬਾਬਾ ਮੇਜਰ ਸਿੰਘ ਸੋਢੀ। ਵੱਡੇ ਵੱਡੇ ਬੰਦੇ ਆ ਕੇ ਹੱਥ ਲਾਉਂਦੇ ਗੋਡੀਂ, ਬੁਰੇ ਰਾਹਾਂ ਤੇ ਸੀ ਭਟਕੇ, ਆ ਕੇ ਸਹੀ ਰਾਹ ਦਿਖਾਈ। ਮਜ਼੍ਹਬੀ ਸਿੱਖ ਕੌਮ ਦੇਖ ਸਿਖਰਾਂ ਤੇ ਲਾਈ। ਕਹਿੰਦੇ ਨਸ਼ਿਆਂ ਤੋਂ ਬਚੋ, ਅੰਮ੍ਰਿਤ ਛਕੋ ਤੇ ਸਿੰਘ ਤੁਸੀਂ ਸਜੋ। ਹੱਥ ਸਿਰ ਉੱਤੇ ਦੇਖ ਬਾਜਾਂ ਵਾਲੇ ਦਾ, ਤੋੜ ਇੰਨਾ ਕੁ ਹਰੇਕ ਤਾਲੇ ਦਾ। ਜਪਦੇ ਨੇ ਰਹਿੰਦੇ ਅਕਾਲ ਕਾਲ ਕਾਲ, ਜਦ ਤੁਰਦੇ ਨੇ ਇਹ ਸਿੰਘ ਤੁਰਨ ਨਾਲ ਨਾਲ। ਕਿਸੇ ਕੋਲ ਖੰਡਾ, ਕਿਸੇ ਹੱਥ 12 ਬੋਰ, ਦੇਖ ਚੱਕਦੇ ਆ ਉਹ ਜਿਹੜੇ ਕੌਮ ਦੇ ਸੀ ਚੋਰ। ਬਾਬਾ ਦੀਪ ਸਿੰਘ ਦੀ ਆ ਮਿਹਰ, ਦਲ ਵਿੱਚ ਗਿੱਦੜ ਨੀ ਸਾਰੇ ਹੀ ਆ ਸ਼ੇਰ। ਜਿੱਥੇ ਕਰਦੇ ਚੜ੍ਹਾਈ, ਵੈਰੀ ਹੁੰਦੇ ਫਿਰ ਢੇਰ। ਕੌਮ ਮਜ਼੍ਹਬੀ ਸਿੱਖਾਂ ਦੀ ਟੌਪ ਤੇ ਆ ਫੇਰ, ਕੌਮ ਮਜ਼੍ਹਬੀ ਸਿੱਖਾਂ ਦੀ ਟੌਪ ਤੇ ਆ ਫੇਰ। ਯੇ ਤਰਨਾ ਦਲ।